ਅੱਜ ਆਪਣੇ ਡੇਰਾਬਸੀ ਤੋਂ ਕੌਂਸਲਰ ਨੇ ਟੋਨੀ ਰਾਣਾ ਜੀ। ਟੋਨੀ ਰਾਣਾ ਜੀ, ਕਿਆ ਕਹਿਣਾ ਚਾਹੁੰਦੇ ਅੱਜ ਦੀ ਜਿਹੜਾ ਸ਼ਰਮਾ ਜੀ ਨੂੰ ਅਨਾਉਂਸ ਕਰਿਆ ਟਿਕਟ ਦਾ ਦਾਅਵਾ ਤੇ ਮੰਤਰੀ ਬਣਾਉਣ ਦਾ ਵੀ ਜਿਹੜਾ ਉਹਨਾਂ ਨੇ ਵਾਅਦਾ ਕਰਿਆ, ਕੀ ਕਹੋਗੇ ਇਸ ਬਾਰੇ?
ਜਿਹੜੀ ਐਨ ਕੇ ਸ਼ਰਮਾ ਜੀ ਦੀ ਛਵੀ ਹੈ, ਇੱਕ ਬੜੇ ਸਾਫ਼ ਲੀਡਰ ਵਾਲੀ ਛਵੀ ਰਹੀ ਹੈ। ਅੱਜ ਤੁਸੀਂ ਦੇਖ ਲਓ, ਜਿਹੜੇ ਲੀਡਰਾਂ ਨੇ ਲੁੱਟ ਮਚਾਈ ਹੋਈ ਆ, ਉਹ ਚਾਹੇ ਰੇਤਾ ਬਜਰੀ ਤੇ ਹੋਏ, ਦਾਰੂ ਤੇ ਹੋਏ, ਮਾਈਨਿੰਗ ਮਾਫੀਆ ਹੋਇਆ ਜਾਂ ਲੈਂਡ ਮਾਫੀਆ ਹੋਇਆ, ਉਹ ਸਾਡੇ ਹਲਕੇ 'ਚ ਬ- ਇੰਨਾ ਹਾਵੀ ਹੋ ਚੁੱਕਿਆ ਵੀ ਇਹ ਗਰੀਬ ਆਦਮੀ ਕਾਰੋਬਾਰ ਨਹੀਂ ਕਰ ਸਕਦਾ। ਕਿਸਾਨ ਨੂੰ ਤਰਾਹੀ ਤਰਾਹੀ ਹੋਇਆ ਵਾ, ਪਾਣੀ ਪਿੱਛੇ ਲੋਕ ਤਰਾਹੀ ਤਰਾਹੀ ਹੋਏ ਵੇ। ਲੀਡਰ ਸਿਰਫ ਉਹੀ ਹੋਣਾ ਚਾਹੀਦਾ ਜਿਹੜਾ ਜ਼ਮੀਨੀ ਲੈਵਲ ਤੱਕ ਅ, ਹੋ ਕੇ ਚੱਲੇ। ਅੱਜ ਐਨ ਕੇ ਸ਼ਰਮਾ ਜੀ ਨੂੰ ਕਿਸੇ ਪਿੰਡ 'ਚ ਲੈ ਲਿਓ, ਕਿਸੇ ਸ਼ਹਿਰ 'ਚ ਲੈ ਕੇ ਜਾਓ, ਉਹਨਾਂ ਨੂੰ ਗਲੀ ਗਲੀ ਦਾ ਯਾਦ ਹੈ। ਹਰ ਇੱਕ ਜਗ੍ਹਾ ਇਹ ਪਤਾ ਵੀ ਪਾਣੀ ਦੀ ਪ੍ਰੋਬਲਮ ਕਿੱਥੇ ਹੈ। ਕਦੇ ਇਹ ਮਾਫੀਆ ਵਰਗੇ ਜਿਹੜੇ ਗਰੋਹ ਸੀ, ਇਹ ਨਹੀਂ ਉੱਭਰਦੇ ਸੀ। ਅੱਜ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੋੜ ਹੈ ਪੰਜਾਬ ਨੂੰ ਜੇ ਬਚਾਉਣਾ ਹੈ, ਤੇ ਐਨ ਕੇ ਸ਼ਰਮਾ ਵਰਗੇ ਲੀਡਰ ਦੀ ਜ਼ਰੂਰਤ ਹੈ ਜੇ ਆਪਣੇ ਹਲਕੇ ਨੂੰ ਬਚਾਉਣਾ ਹੈ। ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਦਾ, ਐਨ ਕੇ ਸ਼ਰਮਾ ਨੂੰ ਵੋਟਾਂ ਪਾ ਕੇ ਸੁਖਬੀਰ ਸਿੰਘ ਬ- ਬਾਦਲ ਜੀ ਦੀ ਸਰਕਾਰ ਬਣਾਓ, ਸ਼੍ਰੋਮਣੀ ਅਕਾਲੀ ਦਲ ਦੀ ਬ- ਸਰਕਾਰ ਬਣਾਓ, ਜਿਸ ਤੋਂ ਦੁਬਾਰੇ ਪੰਜਾਬ ਖੁਸ਼ਹਾਲ ਹੋ ਚੁੱਕੇ ਹੋ ਜ- ਜਾਏ। ਤੇ ਜੋ ਪਿਛਲੇ ਚਾਰ ਸਾਲ, ਸਾਢੇ ਚਾਰ ਸਾਲ ਚ ਹਾਲ ਰਿਹਾ ਪੰਜਾਬ ਦਾ, ਪ- ਪੰਜਾਬ ਦੀ ਹਰ ਚੀਜ਼ ਵਿਕ ਚੁੱਕੀ ਆ, ਇੱਥੇ ਤੱਕ ਕਿ ਪੀਡਬਲਯੂਡੀ ਦੀਆਂ ਜ਼ਮੀਨਾਂ ਵਿਕ ਚੁੱਕੀਆਂ ਤੇ ਪੰਜਾਬ ਨੂੰ ਆਪਣਾ ਜਿਹੜਾ ਕਮਾਈ ਵਾਲਾ ਸਾਧਨ ਕੋਈ ਨਹੀਂ ਰਿਹਾ। ਤੇ ਕਮਾਈ ਦੇ ਜ਼ਰੀਏ ਜਿਹੜੇ ਅ, ਚਾਹੇ ਉਹ ਰੇਤ ਮਾਫੀਆ, ਦ- ਦਾਰੂ ਤੋਂ, ਲਿਕਰ ਤੋਂ ਜਿਹੜੀ ਕਮਾਈ ਹੁੰਦੀ ਸੀ, ਉਹ ਇਹਨਾਂ ਦੀ ਆਪਣੀਆਂ ਜੇਬਾਂ 'ਚ ਜਾ ਰਹੀ ਹੈ ਕਾਂਗਰਸੀਆਂ ਦੀ। ਉਹ ਜੇ ਬਚਾਉਣਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾ ਕੇ ਇਹਨੂੰ ਆਪਾਂ ਬਚਾਇਆ ਜਾ ਸਕਦਾ ਹੈ।
Thank you, thank you.